ਟਰਾਂਸਪੋਰਟ ਮੰਤਰੀ ਮੁਰਦਾਬਾਦ, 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 ਮੁਰਦਾਬਾਦ। ਤਨਖਾਹ ਨਾ ਦੇਣ ਵਾਲੀ ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਵਾਅਦਿਆਂ ਤੋਂ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ।
ਸਰ, ਅੱਜ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ, ਸਭ ਤੋਂ ਪਹਿਲਾਂ ਨਾਮ ਜੀ।
ਮੇਰਾ ਨਾਮ ਇੰਦਰਜੀਤ ਸਿੰਘ ਜੀ। ਤੇ ਜੋ ਅੱਜ ਆ ਪ੍ਰੋਟੈਸਟ, ਅੱਜ ਗੇਟ ਰੈਲੀਆਂ ਨੇ ਸਾਰੇ ਪੀ ਆਰ ਟੀ ਸੀ ਅਤੇ ਪੰਜਾਬ ਰੋਡਵੇਜ ਜਿੰਨੇ ਸਾਡੇ ਡਿਪੂ ਨੇ ਪਨ ਬੱਸ ਦੇ, ਸਤਾਈ ਦੇ ਸਤਾਈ ਡਿਪੂ 'ਚ ਗੇਟ ਰੈਲੀਆਂ ਹੋ ਰਹੀਆਂ ਨੇ, ਕਿਉਂਕਿ ਅੱਜ ਜੋ ਪੀ ਆਰ ਟੀ ਸੀ ਵਿੱਚ ਤਨਖਾਹ ਪਈ ਹੈ ਉਹ ਸੱਤਰ ਪਰਸੈਂਟ ਤਨਖਾਹ ਪਈ ਹੈ ਜੀ, ਤੇ ਜਿਹੜੀ ਪੰਜਾਬ ਰੋਡ ਦੇ ਵਿੱਚ ਆਊਟਸੋਰਸਿੰਗ ਦਾ ਸਟਾਫ ਹੈ ਜੀ, ਉਹਨਾਂ ਦੀ ਤਨਖਾਹ ਇਹ ਦੋ ਮਹੀਨੇ ਹੋ ਚੁੱਕੇ ਨੇ ਜੀ, ਇੱਥੇ ਕਿਸੇ ਦੀ ਤਨਖਾਹ ਨਹੀਂ ਪਈ ਜੀ। ਜੋ ਅੱਜ ਰੋਡਵੇਜ ਦੀ ਜਾਂ ਪੀ ਆਰ ਟੀ ਦੀ ਗੱਲ ਕਰਦੇ ਹਾਂ ਤਾਂ ਇੱਥੇ ਇੰਨਾ ਕੁ ਬੁਰਾ ਹਾਲ ਹੋਇਆ ਪਿਆ, ਟਾਇਰਾਂ ਕਿੰਨੀਆਂ ਗੱਡੀਆਂ ਖੜ੍ਹੀਆਂ ਨੇ, ਵਰਕਸ਼ਾਪ ਦੇ ਸਪੇਅਰ ਪਾਰਟ ਨਹੀਂ ਆ ਰਿਹਾ। ਜੇ ਉਲਟਾ ਤਾਂ ਨੁਕਸਾਨ ਕੀਤਾ ਜਾਂਦਾ, ਡਰਾਈਵਰ ਕੰਡਕਟਰ ਦਾ ਨੁਕਸਾਨ ਕੀਤਾ ਜਾਂਦਾ। ਜੇ ਇੰਚਾਰਜਾਂ ਕੋਲ ਜਾਂਦੇ ਆ ਤਾਂ ਇਹ ਲਾਰੇ ਟਪਾਉਣ ਵਾਲਾ ਡੰਗ ਹੈ ਕਿ ਇਸ ਨੂੰ ਫੇਲ ਕਰਨ 'ਤੇ ਤੁਲੀ ਹੋਈ ਹੈ ਮੈਨੇਜਮੈਂਟ ਆ, ਖੁਦ ਆਪ ਫੇਲ ਕਰਨ 'ਤੇ ਤੁਲੀ ਹੋਈ ਹੈ, ਤੇ ਰੋਜ਼ ਆ ਜਿਹੜਾ ਜਿਹੜਾ ਸਾਰਾ ਬਲੇਮ ਆਉਂਦਾ ਉਹ ਡਰਾਈਵਰ ਕੰਡਕਟਰ 'ਤੇ ਆ ਜਾਂਦਾ ਹੈ। ਹੁਣ ਟਾਇਰਾਂ ਦੀ ਹਾਲਾਤ ਇੰਨੀ ਮਾੜੀ ਹੋ ਚੁੱਕੀ ਹੈ ਕਿ ਜਿਹੜੇ ਡਰਾਈਵਰ ਕੰਡਕਟਰ ਜੇ ਓਵਰਲੋਡ ਸਵਾਰੀ ਚੱਕਦੇ ਨੇ, ਆਧਾਰ ਕਾਰਡ ਸਰਕਾਰ ਨੇ ਫ੍ਰੀ ਕੀਤਾ ਹੈ, ਅੱਠ ਸੌ ਕਰੋੜ ਰੁਪਏ ਲਗਭਗ ਆਧਾਰ ਕਾਰਡ ਦਾ ਜਿਹੜਾ ਪੈਸਾ ਸਰਕਾਰ ਕਨੀ ਪੈਂਡਿੰਗ ਪਿਆ ਹੈ, ਉਹਦੇ ਕਰਕੇ ਨਾ ਤਾਂ ਮੁਲਾਜ਼ਮਾਂ ਨੂੰ ਤਨਖਾਹ ਮਿਲ ਰਹੀ ਹੈ, ਨਾ ਹੀ ਸਪੇਅਰ ਪਾਰਟ ਆ ਰਿਹਾ, ਤੇ ਨਾ ਹੀ ਅਜੇ ਤੱਕ ਨਵੀਆਂ ਗੱਡੀਆਂ ਪਈਆਂ ਨੇ। ਜੋ ਅੱਜ ਪੀ ਆਰ ਟੀ 'ਚ ਗੱਡੀਆਂ ਪਈਆਂ ਨੇ, ਉਹ ਸਰਕਾਰ ਆਪਣੇ ਵਾਅਦੇ ਦਿਖਾ ਰਹੀ ਹੈ ਕਿ ਅਸੀਂ ਗੱਡੀਆਂ ਪਾ ਦਿੱਤੀਆਂ। ਉਹ ਇੱਕ ਆਊਟਸੋਰਸ ਦੇ ਇੱਕ ਮਤਲਬ ਕਿ ਕਿਲੋਮੀਟਰ ਸਕੀਮ ਦੇ ਅਧੀਨ ਗੱਡੀਆਂ ਨੇ, ਉਹਦਾ ਸਰਕਾਰ ਨਾਲ ਕੋਈ ਲਾਗਾ ਤਾਗਾ ਨਹੀਂ। ਪੰਜ ਸਾਲ ਉਹਨਾਂ ਆਪਣੇ ਗੱਡੀ ਦੇ ਨਾਲ ਫ੍ਰੀ ਹੋ ਜਾਣੀ ਹੈ, ਤਾਂ ਜਿਹਨਾਂ ਬੈਨੀਫਿਟ ਹੈ ਉਹ ਪ੍ਰਾਈਵੇਟ ਬੰਦੇ ਨੂੰ ਦੇਣ ਵਾਸਤੇ, ਜੋ ਇਹਨਾਂ ਦੇ ਆਪ ਦੇ ਚਾਚੇ ਤਾਏ ਨੇ ਗੱਡੀਆਂ ਪਈਆਂ ਹੋਈਆਂ ਨੇ, ਇਹਨਾਂ ਦੇ ਆਪ ਦੇ ਚਹੇਤੇ ਨੇ ਗੱਡੀਆਂ ਪਈਆਂ ਹੋਈਆਂ ਨੇ, ਉਹਦਾ ਸਰਕਾਰ ਨਾਲ ਕੋਈ ਲਾਗਾ ਤਾਗਾ ਨਹੀਂਗਾ।
ਕੋਈ ਗੱਲਬਾਤ ਹੋਈ ਹੈ ਟਰਾਂਸਪੋਰਟ ਮੰਤਰੀ ਦੇ ਨਾਲ?
ਆ ਟਰਾਂਸਪੋਰਟ ਅੱਜ ਮੀਟਿੰਗ ਬੁਲਾਈ ਗਈ ਹੈ ਜੀ, ਮੀਟਿੰਗ ਦੇ ਸੰਬੰਧ ਦੇਖਦੇ ਹਾਂ ਕੀ ਬਣਦਾ ਕੀ ਨਹੀਂ ਬਣਦਾ। ਕੀ ਨਹੀਂ, ਸਾਡੇ ਪ੍ਰੋਟੈਸਟ ਚਾਲੂ ਨੇ। ਉੱਨੀ ਤਰੀਕ ਨੂੰ ਪੂਰੇ ਪੰਜਾਬ ਦੇ ਸਤਾਈ ਦੇ ਸਤਾਈ ਡਿਪੂ ਨੇ ਦੋ ਘੰਟੇ ਲਈ ਬੰਦ ਕੀਤੇ ਜਾਣਗੇ। ਉਸ ਤੋਂ ਬਾਅਦ ਚੌਵੀ ਤਰੀਕ ਨੂੰ ਪਟਿਆਲਾ ਬੱਸ ਸਟੈਂਡ ਗੇਟ ਬੰਦ ਕਰਕੇ ਤੇ ਮੁਜ਼ਾਹਰਾ ਕੀਤਾ ਜਾਵੇਗਾ।
ਪਹਿਲਾਂ ਵੀ ਆਵਾਜਾਈ ਬੰਦ ਰੱਖੀ ਗਈ ਹੈ, ਕਿਤੇ ਨਾ ਕਿਤੇ ਪ੍ਰਦਰਸ਼ਨ ਕੀਤੇ ਗਏ ਨੇ, ਤਾਂ ਮੀਟਿੰਗਾਂ ਉਦੋਂ ਵੀ ਹੋਈਆਂ, ਉਦੋਂ ਇਹ ਹੱਲ ਨਹੀਂ ਹੋਇਆ?
ਮੀਟਿੰਗਾਂ ਦਾ ਇਹਦਾ ਇੱਕ ਆ ਡੰਗ ਟਪਾਉਂਦਾ। ਇਹਨਾਂ ਨੂੰ ਪਹਿਲਾਂ ਅਸੀਂ ਦਿੱਲੀ ਦੇ ਇਲੈਕਸ਼ਨ ਨੇ ਸਾਡਾ ਐਲਾਨ ਕੀਤਾ ਹੋਇਆ, ਸਾਡੀ ਮੈਨੇਜਮੈਂਟ ਵਾਲੀ ਜਥੇਬੰਦੀ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਜੇ ਸਾਡੇ ਕਿਸੇ ਪ੍ਰਕਾਰ ਦੀ ਮੰਗ ਨਾ ਮੰਨੀ ਗਈ ਤਾਂ ਅਸੀਂ ਦਿੱਲੀ ਜਾ ਕੇ ਪ੍ਰਦਰਸ਼ਨ ਕਰਾਂਗੇ। ਇਹਨਾਂ ਨੇ ਉਸ ਨੂੰ ਟਪਾਉਣ ਦੇ ਲਈ ਤਿੰਨ ਤਰੀਕ ਦੀ ਮੀਟਿੰਗ ਦਿੱਤੀ ਗਈ। ਕੋਈ ਅਜੇ ਤੱਕ ਸਾਨੂੰ ਕੋਈ ਜਿਹੜੀ ਬਣਾਈ ਹੈ ਇਹਨਾਂ ਨੇ ਕਿ ਅਸੀਂ ਪਾਲਿਸੀ ਬਣੀ ਹੋਈ, ਪਾਲਿਸੀ ਕਾਪੀ ਤੱਕ ਦਿਖਾਈ ਗਈ ਜਥੇਬੰਦੀ ਨੂੰ ਬੁਲਾ ਕੇ, ਸਾਡੇ ਆਗੂ ਸਾਹਿਬਾਨ ਉਹਨੂੰ ਬੁਲਾ ਕੇ ਪਾਲਿਸੀ ਕਾਪੀ ਦਿਖਾਉਂਦੇ। ਇੱਕ ਤਿੰਨ ਤਰੀਕ ਦੇ ਪੰਜ ਤਰੀਕ ਆ ਇਹਨਾਂ ਦੀ ਹਾਰ ਜਿਹੜੀ ਉੱਥੇ ਹੋਈ ਹੈ, ਤਾਂ ਆਉਣ ਵਾਲੇ ਦੋ ਸਾਲਾਂ 'ਚ ਹਾਰ ਇੱਥੇ ਪੰਜਾਬ ਦੇ ਵਿੱਚ ਇਹਨਾਂ ਨੇ ਨਿਸ਼ਚਿਤ ਹਾਰ ਤੈਅ ਕੀਤੀ ਹੋਈ ਹੈ।
ਗੇਟ ਰੈਲੀ ਕੀਤੀ ਗਈ ਹੈ, ਪ੍ਰੋਟੈਸਟ ਕੀਤਾ ਗਿਆ ਤੁਹਾਡੇ ਵੱਲੋਂ।
ਹਾਂਜੀ, ਅੱਜ ਸਮੂਹ ਡਿਪੂਆਂ ਦੇ ਪਨਬੱਸ ਪੀ ਆਰ ਟੀ ਸੀ ਦੇ ਸਮੂਹ ਡਿਪੂਆਂ ਦੇ ਗੇਟਾਂ ਤੇ ਗੇਟ ਰੈਲੀ ਕੀਤੀ ਗਈ ਹੈ ਤੇ ਇਹ ਗੇਟ ਰੈਲੀਆਂ ਸਾਡੇ ਪੀਆਰਟੀਸੀ ਦੇ ਵਿੱਚ ਜੋ ਸਾਡੀਆਂ ਮੰਨੀਆਂ ਮੰਗਵਾ ਮੰਗਾਂ ਨੇ, ਉਹਨਾਂ ਦੇ ਜੋ ਲੈਟਰ ਨੇ ਉਹ ਜਾਰੀ ਕੀਤੇ ਗਏ ਨੇ, ਪਰ ਉਹਨਾਂ ਤਾਂ ਸਾਡੇ ਪੀਆਰਟੀਸੀ ਵਿੱਚ ਲੈਟਰ ਜਾਰੀ ਨਾ ਕਰਕੇ ਮੰਗਾਂ ਨੂੰ ਲੁਕਾਉਣ ਦਾ ਜਿਹੜਾ ਸਾਡੇ 'ਚ ਰੋਸ ਹੈ ਕਿ ਉਹਨਾਂ ਨੇ ਆਪਣੀਆਂ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ। ਦੂਜਾ, ਪੀਆਰਟੀਸੀ ਦੇ ਵਿੱਚ ਤਨਖਾਹ ਸੱਤਰ ਪਰਸੈਂਟ ਤਨਖਾਹ ਪਾ ਕੇ ਤੀਹ ਪਰਸੈਂਟ ਦਾ ਜਿਹੜਾ ਬਕਾਇਆ ਪਿਆ ਉਹ ਨਹੀਂ ਪਾਇਆ। ਉਸ ਤੋਂ ਬਾਅਦ ਜਿਹੜੀ ਪਨ ਬੱਸ ਆ, ਪਨ ਬੱਸ ਦੇ ਵਿੱਚ ਇਹ ਜਿਹੜਾ ਸਾਡਾ ਬਕਾਇਆ ਹੈਗਾ ਪਨ ਬੱਸ ਦਾ, ਤਾਂ ਦੋ ਮਹੀਨੇ ਹੋ ਗਏ ਜੀ ਤਨਖਾਹ ਨਹੀਂ ਪਈ।
ਇਹ ਕਿੰਨੇ ਮਹੀਨੇ ਕਿੰਨੇ ਮਹੀਨੇ ਦੀ ਬਕਾਇਆ ਜੀ?
ਜਿਹੜੀ ਹੁਣ ਪੈਣੀ ਸੀਗੀ ਇਹ ਵੀ ਤਨਖਾਹ ਬਿਲਕੁਲ ਨਹੀਂ ਹਾਲ ਤੱਕ ਪਾਈ ਗਈ, ਜਿਸ ਦੇ ਵਿੱਚ ਸਾਡਾ ਗਿਆਰਾਂ ਮਹੀਨਿਆਂ ਦਾ ਸਰਕਾਰ ਵੱਲ ਅੱਠ ਸੌ ਕਰੋੜ ਦੋਏ ਅਦਾਰਿਆਂ ਦਾ ਬਕਾਇਆ ਪਿਆ ਹੈਗਾ ਫ੍ਰੀ ਸਫ਼ਰ ਸਹੂਲਤ ਦਾ, ਉਹ ਸਾਡਾ ਰਿਲੀਜ਼ ਨਹੀਂ ਕੀਤਾ ਗਿਆ, ਜਿਸ ਕਾਰਨ ਸਾਡੀਆਂ ਤਨਖਾਹਾਂ ਨਹੀਂ ਪਈਆਂ। ਉਸ ਤੋਂ ਬਾਅਦ ਸਾਡੀਆਂ ਜਿਹੜੀਆਂ ਵਾਰ-ਵਾਰ ਮੀਟਿੰਗਾਂ, ਅਸੀਂ ਸੰਘਰਸ਼ ਦੌਰਾਨ ਮੀਟਿੰਗਾਂ ਕਰਦੇ ਹਾਂ, ਉਹਦੇ ਵਿੱਚ ਜੋ ਸਾਡੀਆਂ ਮੰਗਾਂ ਨੇ ਉਹ ਮੰਨੀਆਂ ਜਾਂਦੀਆਂ ਨੇ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਲਟਕਾਇਆ ਜਾਂਦਾ ਹੈਗਾ, ਲਾਗੂ ਨਹੀਂ ਕੀਤਾ ਜਾਂਦਾ, ਜਿਸ ਦੇ ਕਾਰਨ ਸਾਨੂੰ ਵਾਰ-ਵਾਰ ਸੰਘਰਸ਼ਾਂ ਦਾ ਰਾਹ ਚੁਣਨਾ ਪੈਂਦਾ। ਹੁਣ ਵੀ ਅਸੀਂ ਜਿਹੜੀਆਂ ਤਨਖਾਹਾਂ ਵੀ ਨੇ ਉਹ ਇਸ ਸਰਕਾਰ ਦਾ ਇੰਨਾ ਕੁ ਨਲਾਇਕੀ ਆ ਵੀ ਇਸ ਇਹਨਾਂ ਸਰਕਾਰਾਂ ਦੀ ਕਿ ਸਾਨੂੰ ਤਨਖਾਹਾਂ ਵੀ ਬੱਸ ਸਟੈਂਡ ਬੰਦ ਕਰਕੇ ਜਾਂ ਰੋਸ ਮੁਜ਼ਾਹਰੇ ਕਰਕੇ ਆਪਦੀਆਂ ਤਨਖਾਹਾਂ ਲੈਣੀਆਂ ਪੈ ਰਹੀਆਂ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਡੀਆਂ ਤਨਖਾਹਾਂ ਰਿਲੀਜ਼ ਨਾ ਹੋਈਆਂ ਜਾਂ ਪੀਆਰਟੀਸੀ ਵੱਲੋਂ ਸਾਡੀਆਂ ਲੈਟਰਾਂ ਜਿਹੜੇ ਉਹਨਾਂ ਦੇ ਅਮਲ ਨਾ ਕੀਤਾ ਗਿਆ, ਤਾਂ ਉੱਨੀ ਤਰੀਕ ਨੂੰ ਅਸੀਂ ਬੱਸ ਸਟੈਂਡ ਵੀ ਬੰਦ ਕਰਾਂਗੇ ਦੋ ਚਾਰ ਘੰਟੇ ਲਈ, ਤੇ ਚੌਵੀ ਤਰੀਕ ਨੂੰ ਪਟਿਆਲਾ ਬੱਸ ਸਟੈਂਡ ਬੰਦ ਕਰਕੇ, ਪਟਿਆਲੇ ਦਾ ਚੌਂਕ ਬੰਦ ਕਰਕੇ ਉੱਥੋਂ ਅਗਲੇ ਸੰਘਰਸ਼ਾਂ ਦਾ ਐਲਾਨ ਕਰਾਂਗੇ। ਧੰਨਵਾਦ।